Moga city one main ਬਾਜ਼ਾਰ, ਮੇਨ ਬਾਜ਼ਾਰ ਦੇ ਨਾਲ ਹੀ ਪੁਰਾਣੀ ਕਚਹਿਰੀ ਆ ਜਾਂਦੀ ਹੈ ਜੀ। ਪੁਰਾਣੀ ਕਚਹਿਰੀ ਦੇ ਬਿਲਕੁਲ ਨਾਲ ਹੀ, ਬਿਲਕੁਲ ਆਹ ਪੁਰਾਣੀ ਕਚਹਿਰੀ ਆ ਗਈ ਜੀ। ਪੁਰਾਣੀ ਕਚਹਿਰੀ ਦੇ ਬਿਲਕੁਲ ਨਾਲ ਹੀ ਦੋ ਤਿੰਨ ਕੋਠੀਆਂ ਆ ਜਾਂਦੀਆਂ। ਆਹ ਦੇ ਜੀ, ਘੱਟੋ ਘੱਟ ਵੀਹ ਪੱਚੀ ਦੁਕਾਨਾਂ ਕੱਟੀਆਂ ਹੋਈਆਂ ਜੀ। ਆਹ ਦੋ ਗੇਟ ਬਣਾਏ ਹੋਏ ਆ, ਦੋ ਗਲੀਆਂ ਬਣਾਈਆਂ ਹੋਈਆਂ, ਵੀਹ ਦੁਕਾਨਾਂ ਕੱਟੀਆਂ ਹੋਈਆਂ, ਵੀਹ ਤੋਂ ਜ਼ਿਆਦਾ ਹੀ ਹੋਣਗੀਆਂ। ਚਾਰ ਦੁਕਾਨਾਂ ਬਣੀਆਂ ਹੋਈਆਂ ਲੈਂਟਰ ਤੇ, ਦੋ ਆਹ ਦੇ, ਦੋ ਆਹ ਬਣੀਆਂ ਜੀ। ਤਿੰਨ ਰਾਹ ਲੱਗਦੇ ਜੀ। ਦੋ ਦੁਕਾਨਾਂ ਆਹ ਬਣੀਆਂ ਹੋਈਆਂ ਤੇ ਤੀਜਾ ਰਾਹ ਆਹ ਲੱਗਦਾ ਜੀ, ਗਲੀ ਲੱਗਦੀ ਬੈਕ ਸਾਈਡ ਤੇ। ਦੋ ਦੁਕਾਨਾਂ ਆਹ ਬਣੀਆਂ ਹੋਈਆਂ ਲੈਂਟਰ ਤੇ, ਤੇ ਦੂਜਾ ਰਾਸਤਾ ਮੇਨ ਰੋਡ ਤੇ ਆਹ ਲੱਗਦਾ ਜੀ। ਆਹ ਪੁਰਾਣੀ ਕਚਹਿਰੀ ਆ ਜਾਂਦੀ ਆ ਜੀ। ਪੁਰਾਣੀ ਕਚਹਿਰੀ ਦੇ ਬਿਲਕੁਲ ਨਾਲ ਹੀ ਆ ਜੀ।